ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਦਿਖਾਉਣੀ ਹੈ ਤੇ ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਮਹਾਰਾਜ ਦੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਵੀਰ ਜੀ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪੈਂਦਾ ਆਪਣਾ ਪਿੰਡ ਚਾਟੀਵਿੰਡ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ ਇੱਕੋ ਹੀ ਹਰਪ੍ਰੀਤ ਜੀ।
ਵੇਖ ਗਈਆਂ ਪਹਿਲੀਆਂ?
ਹਾਂਜੀ, ਉਹ ਕੱਲ੍ਹ ਹੀ ਵੇਗੀ ਵੀਰ ਜੀ।
ਠੀਕ ਆ।
ਹਾਂਜੀ
ਤੇ ਹੁਣ ਕੰਮ ਫਿਰ ਲਗਾਤਾਰ ਹੀ ਕੰਮ ਆ, ਖਿੱਚ ਕੇ ਰੱਖਣਾ ਕਿ।
ਹਾਂਜੀ ਹਾਂਜੀ ਤੇ ਤੁਰੇ। ਹਾਂਜੀ,
ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਕੋਈ ਪੰਦਰਾਂ ਕੁ ਦਿਨ ਹੋ ਗਏ ਜੇ।
ਅੱਛਾ,
ਬੱਚਾ ਖੁੱਲ ਗਿਆ ਰਾਤੀ ਦਾ, ਦੁੱਧ ਜ਼ਿਆਦਾ ਪਾਉ ਹੁੰਦਾ ਤੇ ਅੱਖਾਂ ਉੱਖਾਂ ਜਿਹੀਆਂ ਖਿੱਚੀਆਂ ਗਈਆਂ, ਉਹ ਤਾਂ ਹੈਗਾ ਸਾਹ ਪੁਰਾਣੇ ਹੈਗੇ ਹੈਗਾ।
ਅਜੇ ਹੈਗਾ ਵਾ ਉਤਰਾ, ਪਰ ਥੋੜਾ ਜਿਹਾ ਢਿੱਲਾ ਹੀ ਆ ਕੰਮ।
ਹਾਂਜੀ, ਆਹ ਵੇਖੋ ਵਾਹੀ ਜਾਂਦਾ ਜੀ।
ਹਾਂਜੀ, ਆ ਦੇਖ ਸਕਦੇ ਜੇ ਹੈਗਾ ਢਿੱਲਾ ਹੀ ਆ, ਬਾਕੀ ਇਹਦਾ ਬਚ ਵੀ ਸਕਦਾ ਤੇ ਨਹੀਂ ਵੀ ਬਚ ਸਕਦਾ ਹਨਾ।
ਹਾਂਜੀ ਹਾਂਜੀ
ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਹਰਪ੍ਰੀਤ ਜੀ, ਦੁੱਧ ਜਿਹੜਾ ਹੈਗਾ ਅਠਾਰਾਂ ਤੇ ਵੀਹ ਦੇ ਵਿੱਚ ਹੈ ਜੀ।
ਪੱਕਾ ਦੁੱਧ ਹੈਗਾ ਮੌਕੇ ਤੇ, ਕੋਈ ਦੋ ਟਾਈਮ ਚੋਲੇ।
ਹਾਂਜੀ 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 ਜਿਹੜਾ ਆਪਾਂ ਚਵਾ ਦੇਣਾ ਇੱਥੇ।
ਠੀਕ ਆ, ਖੋਲੋ ਹਾਂ, ਤੋਰ ਦਈਏ ਫਿਰ ਇਹਨੂੰ।
ਹਾਂਜੀ ਹਰਪ੍ਰੀਤ ਜੀ ਥੋੜਾ ਰਸੇ ਦੀ ਔਲ ਕਰਦੀ ਹੈ।
ਠੀਕ ਹੈ ਜੀ। ਉਸ ਤਰ੍ਹਾਂ ਚਿਹਰੇ ਚੂਹਰੇ ਤੋਂ ਸੋਹਣੀ ਆ। ਲੈ ਜਾਓ ਜੀ। ਦੁੱਧ ਮੌਕੇ ਤੇ ਅਠਾਰਾਂ ਤੋਂ ਵੀਹ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ। ਬਾਕੀ ਕੋਈ ਦੋ ਟਾਈਮ ਆਪਣਾ ਕੋਈ ਚਵਾਈ ਕਰਕੇ ਲੈ ਜੇ। ਸੂਈ ਸਵਾਈ ਆ। ਤੇ ਬਾਕੀ ਬੱਚਾ ਵੀ ਆਪਾਂ ਤੁਹਾਨੂੰ ਦਿਖਾਤਾ ਵਾ, ਕੰਡਿਆਂ ਤੇ ਹੀ ਆ ਕੰਮ ਉਹਦਾ ਵੀ ਜਿਹੜਾ।
ਹਰਪ੍ਰੀਤ ਜੀ ਉੱਦਾਂ ਦਵਾਈ ਦੂਈ ਦਿੱਤੀ ਇਹਨੂੰ ਤੇ ਜਾਂਦਾ ਵੀ ਨਹੀਂ ਕਿਤੇ।
ਠੀਕ ਆ। ਅੱਛਾ,
ਹਾਂਜੀ
ਬਾਕੀ ਇਹ ਕਿ ਅੱਜ ਮੀਂਹ ਮੂੰਹ ਵੀ ਪੈ ਗਿਆ ਵਾ, ਮੌਸਮ ਵੀ ਥੋੜਾ ਠੰਡਾ ਹੋ ਗਿਆ ਵਾ।
ਹਾਂਜੀ
ਤੇ ਚਵਾ ਚਵੂ ਵੀਰ ਜੀ ਓਕੇ ਪੂਰਾ?
ਹਰਪ੍ਰੀਤ ਜੀ ਹੁਣੇ ਧਾਰਾਂ ਮਾਰ ਕੇ ਵਿਖਾ ਦੇਣਾ।
ਧਾਰਾ ਮਾਰ ਕੇ ਕਹਿੰਦੇ ਕਿ ਹੁਣੇ ਦਿਖਾ ਦਿੰਨੇ ਆ। ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵੀਰ ਜੀ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ।
ਹਾਂਜੀ ਹਾਂਜੀ ਰੱਸੀ ਵੀ ਜੀ ਪਾ ਲਓ ਭਾਵੇਂ ਨਾ ਪਾ ਲਓ, ਅਗਲੇ ਦੀ ਮਰਜ਼ੀ ਜੀ।
ਅੱਛਾ, ਦਿਖਾ ਦੇ ਵੀਰ ਜੀ ਚਵਾ ਇਹਦਾ।
ਮਿੱਟੀ ਪੁੱਟ ਚਵਾ ਆਪਾਂ ਅੰਦਰ ਬਾਲਟੀ 'ਚ ਧਾਰਾਂ ਮਾਰਨੇ।
ਠੀਕ ਹੈ ਜੀ। ਬਾਕੀ ਇਹ ਕਿ ਚਵਾ ਜਿਹੜਾ ਸਾਫ਼ ਹੈ ਬਿਲਕੁਲ।
ਚਵਾ ਬਹੁਤ ਵਧੀਆ ਹਰਪ੍ਰੀਤ ਜੀ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਇੱਕ ਵਾਰੀ। ਨਾ ਦੇਖ ਸਕਦੇ, ਪਿਛਲੇ ਥਣਾਂ ਦਾ ਵੀ ਚਵਾ ਚੰਗਾ ਤੇ ਉਤਰਾ ਵੀ ਠੰਡੀ ਧੀਰੀ ਆ, ਦੂਰ ਤੋਂ ਵੀ ਜੇ ਆਪਾਂ ਦੇਖੀਏ ਤੇ।
ਛੋੜਨਾ
ਬਾਕੀ ਮੁੱਲ ਵੀ ਹੁਣ ਤੁਹਾਨੂੰ ਦੱਸਦੇ ਆ। ਦੱਸੀਏ ਮੁੱਲ ਵੀਰ ਜੀ ਫਿਰ ਇਹਦਾ ਆਪਾਂ,
ਦੱਸ ਦਿਨ ਹਰਪ੍ਰੀਤ ਜੀ।
ਤੇ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਇਹ ਆਪਾਂ?
ਇਹ ਹਰਪ੍ਰੀਤ ਜੀ ਕੋਈ ਫੋਨ ਲਾ ਲੇ, ਜਿੰਨੇ ਦੀ ਦੇ ਦਾਂਗੇ ਮੰਗ ਦੇ ਦਾਂਗੇ ਹਰਪ੍ਰੀਤ ਜੀ।
ਜਾਇਜ਼ ਹੀ ਦੇ ਦੇਣੀ ਆ। ਹਾਂ, ਹੁਣ ਤੇ ਬੱਚਾ ਇਹ ਥੋੜਾ ਉੱਪਰ ਥੱਲੇ ਹੋਣ ਵਾਲਾ ਵਾ।
ਆਹੋ ਬੱਚੇ ਕਰਕੇ ਕੋਈ ਗੱਲ ਨਹੀਂ, ਜਿਹੜਾ ਭੈਣ ਭਰਾ।
ਤੇ ਇਹ ਹੈ ਕਿ ਦੁੱਧ ਅਠਾਰਾਂ ਵੀਹ ਲੀਟਰ ਮੌਕੇ ਤੇ ਚਵਾ ਦੋ ਕਿ ਚਵਾ ਕੇ ਖੜੇ ਕੋਈ ਤੁਹਾਡੇ ਘਰੋਂ ਹਨਾ।
ਹਾਂਜੀ ਤਿਆਰ ਜੀ ਹਰਪ੍ਰੀਤ ਜੀ, ਚਵਾ ਕੇ ਖੜੇ। ਹਾਂਜੀ ਹਾਂਜੀ
ਤੇ
ਕਰਕੇ।
ਇੱਕ ਵਾਰੀ ਆਹ ਲਾ ਕੇ ਦਿਖਾ ਦਈਏ ਆਪਾਂ। ਹਾਂ, ਦੇਖ ਸਕਦੇ ਜੇ ਇੱਕ ਵਾਰੀ ਚੰਗੀ ਤਰ੍ਹਾਂ ਰੰਗ ਰੂਪ। ਬਾਕੀ ਜਿਹੜੇ ਵੀ ਵੀਰ ਨੇ ਖੜਨੀ ਆ, ਆਪਣੀ ਦੋ ਟਾਈਮ ਚੋ ਕੇ ਆਪਣੀ ਮਰਜ਼ੀ ਨਾਲ ਆਪਣੀ ਪਸੰਦ ਕਰਕੇ ਖੜਨੀ। ਕਈ ਵੀਰ ਦੂਰ ਹੁੰਦੇ ਆ, ਨਹੀਂ ਵੀ ਪਹੁੰਚ ਸਕਦੇ, ਉਹ ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ। ਜਿਹੜੇ ਕੋਈ ਵੀਰ ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦੇ, ਉਹਨਾਂ ਨੇ ਤੇ ਫਿਰ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਸਮਝ ਨਾਲ ਖੜਨੀ, ਨਹੀਂ ਤੇ ਲਾਗੋਂ ਬੰਨਾ ਕੋਈ ਲੈ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।